ਰਾਜਾ ਵੜਿੰਗ ਬਾਰੇ ਜੀ।
ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਜ਼ਿਲ੍ਹੇ ਦੇ ਇੰਚਾਰਜ ਦਰਸ਼ਨ ਸਿੰਘ ਨੰਡਿਆਲੀ, ਜੋ ਕਿ ਬਾਬਾ ਸਾਹਿਬ ਨੇ ਸਾਨੂੰ ਇੱਕ ਪਾਰਟੀ ਬਣਾ ਕੇ ਦਿੱਤੀ ਸੀ ਬਹੁਜਨ ਸਮਾਜ ਪਾਰਟੀ 1984 ਦੇ ਵਿੱਚ, ਤੇ ਤੀਸਰੇ ਨੰਬਰ ਦੀ ਅੱਜ ਉਹ ਪਾਰਟੀ ਸਾਡੀ ਚੱਲ ਗਈ। 70 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਪਰ ਜਿਹੜੇ ਲੋਕ ਚੰਨੀ ਤੋਂ ਲੈ ਕੇ ਚੰਨੀ ਨੂੰ ਕਿਹਾ ਸੀ ਸੁਨੀਲ ਜਾਖੜ ਨੇ ਵੀ ਪੈਰਾਂ ਦੀ ਜੁੱਤੀਆਂ ਸਾਡੇ ਸਿਰ ਤੇ ਬਿਠਾਲਤੀਆਂ, ਉਸ ਤੋਂ ਲੋਕਾਂ ਨੂੰ ਸਬਕ ਲੈਣਾ ਚਾਹੀਦਾ, ਸਬਕ ਲੈਣਾ ਚਾਹੀਦਾ। 2022 ਤੋਂ ਬਾਅਦ ਹੁਣ 2027 ਦੇ ਵਿੱਚ ਇਲੈਕਸ਼ਨ ਆ ਰਹੀ ਹੈ, ਤੇ ਜਿਹੜਾ ਵੀ ਉਸ ਤੋਂ ਬਾਅਦ ਹੁਣ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ, ਉਹਨੇ ਕਿਹਾ ਬੂਟਾ ਸਿੰਘ ਨੂੰ, ਜੋ ਕਿ PhD ਕੀਤੀ ਹੋਈ ਸੀ ਔਰ ਉਹ 8 ਵਾਰ ਮੈਂਬਰ ਪਾਰਲੀਮੈਂਟ ਰਹੇ ਹੈ, ਆਪਣਾ ਗਵਰਨਰ ਰਹੇ ਹੈ, ਔਰ ਉਹ ਸਾਡੇ ਦੇਖਣ ਦੇ ਵਿੱਚ ਵੀ ਉਹ ਰਾਜਸਥਾਨ ਦੇ ਵਿੱਚ ਜਾ ਕੇ ਆਜ਼ਾਦ ਮੈਂਬਰ ਪਾਰਲੀਮੈਂਟ ਜਿੱਤ ਗਏ ਸੀ। ਇਸ ਕਰਕੇ ਉਹ ਬਹੁਤ ਪੜ੍ਹੀ ਲਿਖੀ ਸ਼ਖਸੀਅਤ ਸੀ, ਜੋ ਕਿ ਦੇਸ਼ ਦੇ ਅੰਦਰ ਗ੍ਰਹਿ ਮੰਤਰੀ ਰਿਹਾ। ਪਰ ਜਿਹੜੀ ਰਾਜਾ ਵੜਿੰਗ ਨੇ ਸ਼ਬਦਾਵਲੀ ਵਰਤੀ ਹੈ ਕਿ ਉਹਨੂੰ ਰੰਗ ਦਾ ਕਾਲਾ ਕਿਹਾ, ਰੰਗ ਤਾਂ ਦੋਏ ਹੁੰਦੇ ਆ। ਉਸ ਤੋਂ ਬਾਅਦ ਪੱਠੇ ਪਾਉਣ ਵਾਲਾ ਕਿਹਾ, ਲੇਕਿਨ ਜਿਸ ਨੇ BA ਕਰਕੇ, ਐਡੀ ਬੜੀ ਪੜ੍ਹਾਈ ਕਰਕੇ, PhD ਕਰਕੇ ਦੇਸ਼ ਦਾ ਗ੍ਰਹਿ ਮੰਤਰੀ ਰਿਹਾ, ਉਹ ਕੋਈ ਪੱਠੇ ਪਾਉਣ ਵਾਲਾ ਤਾਂ ਨਹੀਂ ਬਣ ਸਕਦਾ। ਪਰ ਜਿਹੜਾ ਅੱਜ ਦਾ ਦੌਰ ਚੱਲ ਰਿਹਾ, ਚਾਹੇ ਭਾਵੇਂ BJP ਹੈ, ਕਾਂਗਰਸ ਹੈ, ਉਹਨਾਂ ਨੇ ਇਹੋ ਜਿਹੇ ਬੰਦੇ ਸਰਕਾਰ ਦੇ ਵਿੱਚ ਲਏ ਹੋਏ ਆ, ਉਹ ਪੱਠੇ ਪਾਉਣ ਵਾਲੇ ਆ। ਤੇ ਅਸੀਂ ਰੰਗ ਤਾਂ ਦੋਨੇ ਹੁੰਦੇ ਆ, ਪਰ ਜਿਹੜੇ ਉਹ ਪੜ੍ਹੇ ਲਿਖੇ ਘੱਟ ਹੈ ਤੇ ਮੰਤਰੀ ਪਦ 'ਤੇ ਬਣਾਏ ਹੋਏ ਆ, ਲੇਕਿਨ ਜਿਨ੍ਹਾਂ ਨੂੰ ਕਿ ਬੋਲਣ ਦੀ ਸੂਝ-ਬੂਝ ਨਹੀਂ ਹੈਗੀ। ਇਸ ਕਰਕੇ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਔਰ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਵੱਲੋਂ ਉਸ ਦੀ ਘੋਰ ਨਿੰਦਾ ਕੀਤੀ ਜਾਂਦੀ ਹੈ। ਔਰ ਅਸੀਂ ਆਉਣੇ ਵਾਲੇ ਟਾਈਮ ਦੇ ਵਿੱਚ ਇਹੀ ਕਹਾਂਗੇ, ਕਾਂਗਰਸ, BJP, Aam Aadmi ਦਾ ਵਿਰੋਧ ਕਰਕੇ ਉਹ ਸਾਰੇ ਹੀ ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾ ਕੇ ਆਪ ਦਾ ਮੁੱਖ ਮੰਤਰੀ ਬਣਾਉਣ।
ਰਾਜਾ ਵੜਿੰਗ ਵਾਸਤੇ ਕਿਹੋ ਜਿਹੀ ਕਾਰਵਾਈ ਮੰਗਦੇ ਆ ਜੀ?
ਰਾਜਾ ਵੜਿੰਗ ਵਾਸਤੇ ਅਸੀਂ ਪਰਚੇ ਦੀ ਮੰਗ ਕਰਦੇ ਹਾਂ, SC ST ਕੇ ਤਹਿਤ ਪਰਚਾ ਦਰਜ ਕਰਕੇ ਉਹਨੂੰ ਅੰਦਰ ਕੀਤਾ ਜਾਵੇ, ਤਾਂ ਕਿ ਅੱਗੇ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੀ ਹਰਕਤ ਕੋਈ ਕਾਂਗਰਸ ਜਾਂ BJP ਦਾ ਜਾਂ ਅਕਾਲੀ ਦਲ ਦਾ ਜਾਂ ਹੋਰ ਕਿਸੇ ਪਾਰਟੀ ਦੇ ਨਾਂ ਸ਼ਬਦਾਵਲੀ ਵਰਤੇ। ਜੈ ਭੀਮ, ਜੈ ਭਾਰਤ।